ਲਾਈਨਾਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਦੋ ਕਿੱਲੇ ਤੱਕ ਦੇ ਕਿਸਾਨਾਂ ਨੂੰ ਮੁਫਤ ਜਿਹੜੇ ਸੰਦ ਦਿੱਤੇ ਜਾਣਗੇ ਉਹ ਪਰਾਲੀ ਨੂੰ ਸਾਂਭਣ ਦੇ ਲਈ, ਪੰਜ ਏਕੜ ਤੱਕ ਦੇ ਕਿਸਾਨਾਂ ਨੂੰ ਵੀਹ ਹਜ਼ਾਰ ਦੇ ਵਿੱਚ ਸੁਪਰ ਸੀਡਰ ਦਾ ਜਿਹੜਾ ਦਿੱਤਾ ਜਾਵੇ, ਦਸ ਕਿੱਲੇ ਤੱਕ ਦੇ ਕਿਸਾਨਾਂ ਨੂੰ ਜਿਹੜਾ ਪੰਜਾਹ ਹਜ਼ਾਰ ਤੱਕ ਜਿਹੜਾ ਸੁਪਰ ਸੀਡਰ ਜਿਹੜਾ ਉਹ ਜਿਹੜਾ ਦਿੱਤਾ ਜਾਵੇ। ਔਰ ਨਾਲ ਦੀ ਨਾਲ ਦੇਖਿਆ ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਹਰ ਵਰਗ ਜਿਹੜਾ ਧਰਨਿਆਂ ਤੇ ਹੈ, ਕਿਉਂਕਿ ਕਿਸੇ ਵੀ ਵਰਗ ਦੀ ਪੰਜਾਬ ਸਰਕਾਰ ਨੇ ਜਿਹੜੀ ਸੁਣਵਾਈ ਨਹੀਂ ਕੀਤੀ, ਜਿਹੜਾ ਅੱਕ- ਅੱਕ ਦੇ ਮਾਰੇ ਲੋਕਾਂ ਨੂੰ ਜਿਹੜਾ ਸੜਕਾਂ ਤੇ ਆ ਕੇ ਬੈਠਣਾ ਪਿਆ। ਸੋ ਗੱਲ ਕਰੀਏ ਜੋ ਝੋਨੇ ਦੀ ਖਰੀਦ ਦੀ, ਪਿਛਲੇ ਸਮੇਂ ਦੌਰਾਨ ਜੋ ਪੀਏਯੂ ਵੱਲੋਂ ਪ੍ਰਮਾਣਿਤ ਕਿਸਮਾਂ ਕਿਸਮਾਂ ਸੀਗੀਆਂ, ਉਹ ਖੇਤਾਂ ਦੇ ਵਿੱਚ ਅਸੀਂ ਉਹ ਲਾਈਆਂ, ਪਰ ਮੁੱਖ ਮੰਤਰੀ ਦੁਆਰਾ, ਸਰਕਾਰ ਦੁਆਰਾ ਇਹ ਗੱਲ ਕਹੀ ਗਈ ਵੀ ਕਿਸੇ ਵੀ ਕਿਸਾਨ ਨੂੰ ਜਿਹੜੀ ਕਾਟ ਦੇਣ ਦੀ ਜ਼ਰੂਰਤ ਨਹੀਂ, ਕਿਸਾਨ ਦਾ ਕੱਲਾ ਕੱਲਾ ਦਾਣਾ ਜਿਹੜਾ ਉਹ ਮੰਡੀਆਂ ਦੇ ਵਿੱਚੋਂ ਚੱਕਿਆ ਜਾਏਗਾ। ਪਰ ਤੁਸੀਂ ਦੇਖਿਆ ਹੋਵੇਗਾ ਪਿਛਲੇ ਸਮੇਂ ਦੌਰਾਨ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਿਸਾਨ ਦੀ ਕੀ ਹਾਲਤ ਹੋਈ ਹੈ। ਕਿਸਾਨ ਜਿਹੜਾ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਜਿਹੜਾ ਮੰਡੀਆਂ ਦੇ ਵਿੱਚ ਰੁਲਦਾ ਰਿਹਾ, ਮੋਇਸਚਰ ਸਹੀ ਹੋਣ ਦੇ, ਨਮੀ ਸਹੀ ਹੋਣ ਦੇ ਬਾਵਜੂਦ ਵੀ ਕਿਸਾਨ ਤੋਂ ਜਿਹੜਾ ਜਬਰੀ ਜਿਹੜਾ ਪੰਜ ਕਿਲੋ ਤੋਂ ਲੈ ਕੇ ਗਿਆਰਾਂ ਕਿਲੋ ਤੱਕ ਦੀ ਜਿਹੜੀ ਕਾਟ ਹੈ ਕਿਸਾਨ ਤੋਂ ਜਿਹੜੀ ਕੱਟੀ ਗਈ, ਕਿਸਾਨ ਦੀ ਜਿਹੜੀ ਜੇਬ ਤੇ ਡਾਕਾ ਮਾਰਿਆ ਗਿਆ। ਪਰ ਕੀ ਗੱਲ, ਜਿਹੜਾ ਪੰਜਾਬ ਸਰਕਾਰ ਜਾਂ ਜਿੰਨਾ ਪੰਜਾਬ ਦਾ ਸਰਕਾਰੀ ਅਮਲਾ ਹੈ, ਕੀ ਉਹ ਚੀਜ਼ਾਂ ਦੇਖ ਨਹੀਂ ਰਿਹਾ ਸੀਗਾ ਵੀ ਜਿਹੜਾ ਕਿਸਾਨਾਂ ਦੀ ਕੀ ਹਾਲਤ ਜਿਹੜੀ ਹੋ ਰਹੀ ਹੈ? ਇਸ ਤੋਂ ਬਾਅਦ ਆਪਾਂ ਗੱਲ ਕਰੀਏ।